ਮੁੰਡਾ ਤੇ ਸਾਡਾ ਮਰ ਗਿਆ ਹੈ। ਉਦੋਂ ਪਹਿਲੋਂ ਇਲਾਜ ਦੌਰਾਨ ਵੀ ਉਹ ਕਹਿੰਦਾ ਰਿਹਾ ਮੈਂ ਬਿਆਨ ਦੇਣੇ ਆ ਵੀ ਉਦੋਂ ਗੋਲੀਆਂ ਲੱਗੀਆਂ ਸੀ, ਮੈਨੂੰ ਹੋਸ਼ ਨਹੀਂ ਸੀ, ਪਰ ਇਹਨਾਂ ਨੇ ਕਿਸੇ ਨੇ ਗੱਲ ਨਹੀਂ ਸੁਣੀ। ਜੇ ਸਾਡੀ ਲਾਸ਼ ਵੀ ਸੜ ਜਾਂਦੀ, ਇਹਦੀ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ, ਸੁਖਪਾਲ ਸਿੰਘ SHO ਹੋਏਗਾ ਔਰ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ। ਅਸੀਂ ਇਹਨਾਂ ਦੇ ਪਰਚਾ ਕਰਾਵਾਂਗੇ, ਫਿਰ ਅਸੀਂ ਲਾਸ਼ ਜੇ ਸਾਡੀ ਗਲ ਗਈ, ਅਸੀਂ ਸਸਕਾਰ ਨਹੀਂ ਕਰਾਂਗੇ। ਇਹ ਪਹਿਲਾ ਮਾਮਲਾ ਹੋਏਗਾ ਜਿਹਦੇ ਵਿੱਚ ਬੰਦੇ ਨੂੰ ਇਨਸਾਫ ਨਹੀਂ ਮਿਲਿਆ, ਲਾਸ਼ ਵੀ ਸੜ ਗਈ ਹੈ। ਅੰਦਰ ਬੈਠਾ ਵੀ ਦੋਸ਼ੀ ਹਾਲੇ ਸਾਨੂੰ ਦੇ ਰਿਹਾ ਧਮਕੀਆਂ, ਮੈਂ 9mm ਦੇ ਦੋ ਪਿਸਤੌਲ ਲਏ ਆ। ਪਰ ਉਹ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਕਹਿੰਦਾ ਸੀ ਜ਼ਮੀਨ ਲੈ ਕੇ ਆ, ਦਾਜ ਲੈ ਕੇ ਆ। ਉਹਦੇ ਮਾਂ ਪਿਓ, ਉਸ ਦਾ ਮਾਮਾ ਹਰਨੇਕ ਸਿੰਘ ਜਿਹੜਾ ASI ਹੈ, ਉਸ ਦਾ ਪਿਤਾ। ਸਾਡੀ ਬੇਟੀ ਦੱਸਦੀ, ਮੈਂ ਆਪ ਸਲਾਹ ਕਰਦਾ ਸਾਂ, ਸਾਨੂੰ ਕਹਿੰਦੇ ਹੁੰਦੇ ਸੀ ਜੇ ਜ਼ਮੀਨ ਲੈ ਕੇ, ਉਹ ਕਹਿੰਦੀ ਸੀ ਮੇਰੇ ਭਤੀਜੇ ਤੇ ਭਰਾ ਹੈਗੇ, ਉਹ ਕਹਿੰਦੇ ਸੀ ਹਰਨੇਕ ਸਿੰਘ ਉਹਦਾ ਮਾਮਾ ਤੇ ਪਿਓ ਇਹ ਗੱਲ ਕਹਿੰਦੇ ਸੀ ਜੇ ਭਤੀਜੇ ਹੀ ਨਾ ਰਹੇ ਫਿਰ ਤਾਂ ਸਾਨੂੰ ਪੈਲੀ ਆ ਜਾਏਗੀ ਨਾ।
ਸਾਡਾ ਪਰਿਵਾਰ ਜਿਹੜਾ ਹੈ ਉਹ ਖੇਰੂ ਖੇਰੂ ਹੋ ਗਿਆ। ਸਾਡਾ ਬੱਚਾ ਇਕਲੌਤਾ ਬੱਚਾ ਸੀ, ਇੱਕ ਉਹਦਾ ਪਿੱਛੇ ਛੋਟਾ ਜਿਹਾ ਬੱਚਾ, ਉਹਦੇ ਵੀ ਗੋਲੀ ਲੱਗੀ ਸੀ। ਚਲੋ ਵਾਹਿਗੁਰੂ ਨੇ ਉਹਦੇ ਹੱਥ ਦੇ ਕੇ ਰੱਖ ਲਿਆ ਕਿ ਸਾਡਾ ਪਰਿਵਾਰ ਖਤਮ ਹੋ ਗਿਆ, ਕੱਲਾ ਬੇਟਾ ਸੀ ਸਾਡਾ। ਤੇ ਉਸ ਤੋਂ ਬਾਅਦ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਜਿਹੜੇ ਜਿਹੜੇ ਦੋਸ਼ੀ ਬਣਦੇ ਆ ਉਹਨਾਂ ਦੇ ਸਜ਼ਾ ਨਹੀਂ ਅਜੇ ਤੱਕ ਉਹਨਾਂ ਨੂੰ ਮਿਲੀ, ਅਜੇ ਤੱਕ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਈਆਂ ਜਿਨ੍ਹਾਂ ਦੇ ਪਰਚੇ ਦਰਜ ਹੋਏ ਆ। ਜਿਨ੍ਹਾਂ ਦੇ ਅਸੀਂ ਨਾਮ ਲੈਣਾ ਚਾਹੁੰਦੇ ਆ ਉਹਨਾਂ ਦੇ ਅਜੇ ਤੱਕ ਨਾਮਜ਼ਦ ਪਰਚਾ ਨਹੀਂ ਕੀਤਾ ਗਿਆ। ਉਹਦੇ ਲਈ ਸਾਡਾ ਸਾਥ ਦਿਓ ਲਾ ਕੇ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਬੜੀ ਦੁਖਦਾਈ ਘਟਨਾ ਜਿਹੜੀ ਮੱਲਾਂਵਾਲੇ 'ਚ ਬੀਤੇ ਦਿਨਾਂ 'ਚ ਵਾਪਰਦੀ ਹੈ, ਜਿਸ ਨੂੰ ਲੈ ਕੇ ਜਿਹੜਾ ਇਲਾਕੇ ਦੇ ਵਿੱਚ ਭਾਰੀ ਸੋਗ ਪਾਇਆ ਜਾਂਦਾ। ਉਸ ਚੀਜ਼ ਨੂੰ ਲੈ ਕੇ ਇੱਕ ਨੌਜਵਾਨ ਦੀ ਜਿਹੜੀ ਮੌਤ ਹੁੰਦੀ ਹੈ, ਮੌਤ ਕੀ ਹੈ ਕਿ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਇਸ ਕਦਰ ਜਿਹੜੀ ਕੜਵਾਹਟ ਪੈਦਾ ਹੁੰਦੀ ਹੈ ਕਿ ਜਿਹੜਾ ਆਪਸ ਵਿੱਚ ਰਿਸ਼ਤਿਆਂ ਦਾ ਜਿਹੜਾ ਗੱਲ ਉਹ ਗੋਲੀਬਾਰੀ ਤੇ ਪਹੁੰਚ ਜਾਂਦੀ ਤੇ ਗੋਲੀਬਾਰੀ ਤੋਂ ਬਾਅਦ ਕਰੀਬ 84-85 ਦਿਨਾਂ ਬਾਅਦ ਇਸ ਨੌਜਵਾਨ ਦੀ, ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਉਸ ਇਲਾਜ ਦੌਰਾਨ ਹਸਪੀਟਲ ਦੇ ਵਿੱਚ ਮੌਤ ਹੋ ਜਾਂਦੀ ਹੈ। ਸੋ ਅੱਜ ਜਿਹੜਾ ਥਾਣੇ ਆਰਿਫ਼-ਕੇ ਦੇ ਅਸੀਂ ਮੂਹਰੇ ਪਹੁੰਚੇ ਹੋਏ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਜੇ ਕਿ ਇਸ ਥਾਣੇ ਮੂਹਰੇ ਜਿਹੜਾ ਧਰਨਾ ਲਗਾਇਆ ਜਾ ਰਿਹਾ ਵੱਖ-ਵੱਖ ਕਿਸਾਨ ਜਥੇਬੰਦੀਆਂ ਦੁਆਰਾ, ਪਰਿਵਾਰ ਦੁਆਰਾ ਔਰ ਜਿਹੜਾ ਪਿੰਡ ਵਾਸੀਆਂ ਦੁਆਰਾ। ਸੋ ਇੱਥੇ ਆਪਾਂ ਗੱਲਬਾਤ ਕਰ ਲਾਂਗੇ। ਬਾਈ ਜੀ, ਕੀ ਨਾਮ ਹੈ?
ਮੈਂ ਮਲਕੀਤ ਸਿੰਘ, ਕਿਸਾਨ ਮਜ਼ਦੂਰ ਮੋਰਚਾ ਸੂਬਾ ਪ੍ਰਧਾਨ।
ਠੀਕ ਹੈ, ਤੁਹਾਡੀ ਰਿਸ਼ਤੇਦਾਰੀ ਵੀ ਮੇਰੇ ਖਿਆਲ ਚ ਹੈ।
ਹਾਂਜੀ, ਮੇਰਾ ਭਾਂਜਾ ਸੀ ਜਗਰਾਜ ਸਿੰਘ, ਜੋ 3 ਕੁ ਮਹੀਨੇ ਪਹਿਲਾਂ ਮੇਲਾ ਵੇਖਣ ਗਿਆ ਸੀ, ਉੱਥੇ ਉਹਦੇ ਭਣਵਈਏ ਨੇ ਉਹਨੂੰ ਆ ਕੇ ਗੋਲੀਆਂ ਮਾਰਤੀਆਂ। ਇੱਕ ਛੋਟਾ ਜਿਹਾ ਬੱਚਾ ਸੀ, ਉਹਦੇ ਤੇ ਵੀ ਫਾਇਰ ਕੀਤੇ, ਉਹ ਪਬਲਿਕ ਨੇ ਖਿੱਚ ਕੇ ਬਚਾ ਲਿਆ, ਭੀੜ ਦੀ ਕਰਕੇ ਉਹਦਾ ਬਚਾਅ ਹੋ ਗਿਆ। ਪਰ ਉਹ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਕਹਿੰਦਾ ਸੀ ਜ਼ਮੀਨ ਲੈ ਕੇ ਆ, ਦਾਜ ਲੈ ਕੇ ਆ। ਉਹਦੇ ਮਾਂ ਪਿਓ, ਉਸ ਦਾ ਮਾਮਾ ਹਰਨੇਕ ਸਿੰਘ ਜਿਹੜਾ ASI ਹੈ, ਉਸ ਦਾ ਪਿਤਾ। ਸਾਡੀ ਬੇਟੀ ਦੱਸਦੀ, ਮੈਂ ਆਪ ਸਲਾਹ ਕਰਦਾ ਸਾਂ, ਸਾਨੂੰ ਕਹਿੰਦੇ ਹੁੰਦੇ ਸੀ ਜੇ ਜ਼ਮੀਨ ਲੈ ਕੇ, ਉਹ ਕਹਿੰਦੀ ਸੀ ਮੇਰੇ ਭਤੀਜੇ ਤੇ ਭਰਾ ਹੈਗੇ, ਉਹ ਕਹਿੰਦੇ ਸੀ ਹਰਨੇਕ ਸਿੰਘ ਉਹਦਾ ਮਾਮਾ ਤੇ ਪਿਓ ਇਹ ਗੱਲ ਕਹਿੰਦੇ ਸੀ ਜੇ ਭਤੀਜੇ ਹੀ ਨਾ ਰਹੇ ਫਿਰ ਤਾਂ ਸਾਨੂੰ ਪੈਲੀ ਆ ਜਾਏਗੀ ਨਾ। ਫਿਰ ਉਹਨਾਂ ਨੇ ਪੈਲੀ ਦੇ ਵਿੱਚ ਹੁਣ ਪੁਲਿਸ ਨੇ ਕਿਹਾ ਸੀ ਅਸੀਂ ਪਾ ਦਿੰਨੇ ਆ, ਰਪਟ ਦਰਜ ਕਰ ਦਿੰਦੇ, ਪਰ SHO ਜਿਹੜਾ ਸੁਖਪਾਲ ਸਿੰਘ ਹੈ ਆਰਿਫ਼ ਕੇ, ਅਫਸਰਾਂ ਦੇ ਕਹਿਣ ਦੇ ਬਾਵਜੂਦ ਵੀ ਵਾਰ-ਵਾਰ ਆਨਾਕਾਨੀ ਕਰ ਰਿਹਾ। ਪਤਾ ਨਹੀਂ ਉਹਨੇ ਪੈਸੇ ਲਏ ਜਾਂ ਕੀ ਲਏ। ਸਾਡੀ ਲਾਸ਼ ਜੇ ਸੜ ਗਲ ਗਈ, ਮੁੰਡਾ ਤੇ ਸਾਡਾ ਮਰ ਗਿਆ ਹੈ। ਉਦੋਂ ਪਹਿਲੋਂ ਇਲਾਜ ਦੌਰਾਨ ਵੀ ਉਹ ਕਹਿੰਦਾ ਰਿਹਾ ਮੈਂ ਬਿਆਨ ਦੇਣੇ ਆ ਵੀ ਉਦੋਂ ਗੋਲੀਆਂ ਲੱਗੀਆਂ ਸੀ, ਮੈਨੂੰ ਹੋਸ਼ ਨਹੀਂ ਸੀ, ਪਰ ਇਹਨਾਂ ਨੇ ਕਿਸੇ ਨੇ ਗੱਲ ਨਹੀਂ ਸੁਣੀ। ਜੇ ਸਾਡੀ ਲਾਸ਼ ਵੀ ਸੜ ਜਾਂਦੀ, ਇਹਦੀ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ, ਸੁਖਪਾਲ ਸਿੰਘ SHO ਹੋਏਗਾ ਔਰ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ। ਅਸੀਂ ਇਹਨਾਂ ਦੇ ਪਰਚਾ ਕਰਾਵਾਂਗੇ, ਫਿਰ ਅਸੀਂ ਲਾਸ਼ ਜੇ ਸਾਡੀ ਗਲ ਗਈ, ਅਸੀਂ ਸਸਕਾਰ ਨਹੀਂ ਕਰਾਂਗੇ। ਇਹ ਪਹਿਲਾ ਮਾਮਲਾ ਹੋਵੇਗਾ ਜਿਹਦੇ ਵਿੱਚ ਬੰਦੇ ਨੂੰ ਇਨਸਾਫ ਨਹੀਂ ਮਿਲਿਆ, ਲਾਸ਼ ਵੀ ਸੜ ਗਈ ਹੈ। ਅੰਦਰ ਬੈਠਾ ਵੀ ਦੋਸ਼ੀ ਹਾਲੇ ਸਾਨੂੰ ਦੇ ਰਿਹਾ ਧਮਕੀਆਂ, ਮੈਂ 9mm ਦੇ ਦੋ ਪਿਸਤੌਲ ਲਏ ਆ, ਤੁਹਾਡੇ 12 ਜੀ ਮਾਰਨੇ ਨੇ। ਨੈਟ ਤੇ ਮੋਬਾਈਲ ਚਾਰ ਚਲਾ ਰਿਹਾ, ਉਹਦੇ ਤੇ ਸਟੇਟਸ ਦੇ ਰਾਹੀਂ ਸਾਨੂੰ ਧਮਕੀਆਂ ਦੇ ਰਿਹਾ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਵੇਖੋ, ਗੱਲ ਤਾਂ ਸਵੇਰ ਦੀ ਇਹਨਾਂ ਨੇ ਕਰਕੇ ਸਾਡੇ ਨਾਲ ਗੱਲ, SHO ਕਹਿੰਦਾ ਮੈਂ ਨਹੀਂ ਕਰ ਸਕਦਾ, ਉਤੋਂ ਅਫਸਰ ਕਹਿੰਦੇ ਆ। ਅਫਸਰਾਂ ਨੇ ਜਿਹੜਾ ਬੰਦਾ ਘਲਾਇਆ ਹੋਇਆ ਉਹ ਕਹਿੰਦਾ ਵੀ ਹਾਂ, ਅਫਸਰ ਤਾਂ ਮੀਟਿੰਗ 'ਚ ਬੈਠੇ ਨੇ। ਹੁਣ ਦੇਖਦੇ ਆ ਕੀ ਹੁੰਦਾ ਕੀ ਨਹੀਂ, ਨਹੀਂ ਤਾਂ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਪਰਚਾ ਪ੍ਰਧਾਨ ਜੀ ਕਿੰਨਾ ਕਿੰਨਾ ਵਿਅਕਤੀਆਂ ਤੇ ਹੋਇਆ ਸੀ? ਇੱਕ ਦੋਸ਼ੀ ਸ਼ਾਇਦ ਗ੍ਰਿਫਤਾਰ ਹੈਗਾ, ਦੂਸਰੇ ਤੁਹਾਡੇ
ਇੱਕ ਦੋਸ਼ੀ ਉਹ ਵੀ ਤੁਹਾਨੂੰ ਉਦੋਂ ਤੁਸੀਂ ਕਵਰੇਜ ਕੀਤੀ, ਅਸੀਂ ਆਪ ਫੜ ਕੇ ਫੜਾਇਆ ਸੀ ਪ੍ਰਾਈਵੇਟ ਬੰਦੇ ਲਾ ਕੇ, ਪਰ ਹੁਣ ਦੋ ਦੋਸ਼ੀ ਤੇ ਫੜੇ ਹੀ ਨਹੀਂ ਗਏ। ਇੱਕ ਦੀ ਜ਼ਮਾਨਤ ਹੋ ਗਈ ਹੈ, ਹੁਣ ਜੋ ਉਹ ਵਾਧਾ ਹੋਵੇਗਾ ਉਹਦੀ ਵੀ ਜ਼ਮਾਨਤ ਰਿਜੈਕਟ ਹੋਊਗੀ ਵਿੱਚ।
ਇੱਕ ਸੱਸ ਤੇ ਇੱਕ ਸਹੁਰਾ ਸ਼ਾਇਦ।
ਹੁਣ ਉਹ ਨਹੀਂ, ਹੁਣ ਮਾਮਾ ਤੇ ਪਿਓ ਨੂੰ ਵਿੱਚ ਸ਼ਾਮਲ ਕਰਾਉਣਾ ਹੈ।
ਠੀਕ ਹੈ।
ਉਹਨੂੰ ਕਰ ਨਹੀਂ ਰਹੀ ਪੁਲਿਸ।
ਠੀਕ ਹੈ ਜੀ। ਪਰਚਾ ਇੱਕ ਬੰਦੇ ਤੇ ਹੋਇਆ ਸੀ, ਇੱਕ ਬੰਦਾ ਅਰੈਸਟ ਹੋਇਆ ਸੀ?
ਨਹੀਂ, ਦੋ ਬੰਦਿਆਂ ਦੇ ਪਰਚਾ ਸੀ, ਤਿੰਨਾਂ ਬੰਦਿਆਂ ਦੇ ਪਰਚਾ ਸੀ, ਇੱਕ ਬੰਦਾ ਅਰੈਸਟ ਹੈ, ਉਹ ਦੋ ਭਗੌੜੇ, ਉਹਨਾਂ ਨੂੰ ਤਾਂ ਪੁੱਛਿਆ ਹੀ ਨਹੀਂ ਪੁਲਿਸ ਨੇ ਜਾ ਕੇ।
ਪਰਚਾ ਤਿੰਨਾਂ ਬੰਦਿਆਂ ਤੇ ਹੋਇਆ। ਹਾਂ, ਠੀਕ ਹੈ ਪ੍ਰਧਾਨ। ਸਰਦਾਰ ਚਮਕੌਰ ਸਿੰਘ ਜੀ, ਕੀ ਮਸਲਾ ਪੂਰਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮਸਲਾ ਇਹ ਹੈ ਜੀ, ਕਬੱਡੀ ਟੂਰਨਾਮੈਂਟ ਦੌਰਾਨ ਗੋਲੀਆਂ ਮਾਰ ਕੇ ਯੁਵਰਾਜ ਸਿੰਘ ਨੂੰ ਜਿਹੜੀ ਜੇਰੇ ਇਲਾਜ 90 ਦਿਨ ਚੱਲਦਾ ਰਿਹਾ ਹਸਪੀਟਲ ਦੇ ਵਿੱਚ। 90 ਦਿਨ ਤੋਂ ਬਾਅਦ ਆ ਜਿਹੜੀ ਉਹਦੀ ਪਰਸੋਂ ਬੀਤੇ ਦਿਨ ਉਹਦੀ ਜਿਹੜੀ ਆ ਮ੍ਰਿਤਕ ਹੋ ਜਾਂਦੀ ਆ। ਉਸ ਤੋਂ ਬਾਅਦ ਆ ਮੌਤ ਹੋ ਜਾਂਦੀ ਆ। ਮੌਤ ਤੋਂ ਬਾਅਦ ਆ, ਉਸ ਤੋਂ ਪਹਿਲਾਂ ਵੀ ਜਿਹੜੀ ਲੜਕੀ ਆ ਉਹ ਵਾਰ-ਵਾਰ ਆਣ ਕੇ ਇੱਥੇ ਥਾਣੇ ਦੇ ਵਿੱਚ ਬਿਆਨ ਦਰਜ ਕਰਾਉਂਦੇ ਆ ਕਿ ਸਾਡੇ ਘਰ ਦੇ ਵਿੱਚ ਪਹਿਲਾਂ ਸਾਜ਼ਿਸ਼ ਘੜੀ ਜਾਂਦੀ ਆ, ਇਸ ਤਰੀਕੇ ਨਾਲ ਇਸ ਇਸ ਬੰਦੇ ਨੇ ਸਾਜ਼ਿਸ਼ ਘੜੀ ਸੀ। ਉਹ ਬਿਆਨ ਜਿਹੜੇ ਦਰਜ ਨਹੀਂ ਕੀਤੇ ਜਾਂਦੇ। ਉਸ ਤੋਂ ਬਾਅਦ ਆ ਉਹ ਲੜਕਾ ਬੇਹੋਸ਼ੀ ਦੇ ਵਿੱਚ ਜਿੰਨੇ ਕੁ ਨਾਮ ਲਿਖਾਉਂਦਾ ਹੈ, ਉਸ ਦੇ ਆਧਾਰ ਤੇ ਪਰਚਾ ਦਰਜ ਪੁਲਿਸ ਕਰ ਦਿੰਦੀ ਆ। ਪਰ ਜਦੋਂ ਹੋਸ਼ ਦੇ ਵਿੱਚ ਆਉਂਦਾ ਹੈ, ਉਹ ਵਾਰ-ਵਾਰ ਇਹ ਗੱਲ ਕਹਿੰਦਾ ਕਿ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਜਾਵੇ, ਮੈਨੂੰ ਹੁਣ ਸੁਰਤ ਆ, ਮੈਂ ਆਪਣੇ ਬਿਆਨ ਦਰਜ ਕਰਾਉਣਾ ਚਾਹੁੰਦਾ। ਪਰ ਅਸਲ ਦੇ ਵਿੱਚ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਜਿਹੜਾ ਉਹ ਪਰਚਾ ਦਰਜ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇੱਕ ਦਾਜ ਦਾ ਪਰਚਾ ਵੀ ਦਰਜ ਕਰਾਇਆ ਹੈ, ਪਰ ਦਾਜ ਦਾ ਪਰਚਾ ਵੀ ਨਹੀਂ ਦਰਜ ਹੋਇਆ, ਜਿਹਦੇ ਕਰਕੇ ਜਿਹੜਾ ਹੈ ਪਰਸੋਂ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਗਏ ਆ, ਉੱਥੇ ਗੱਲਬਾਤ ਚੱਲੀ ਆ ਤੇ ਉਹਨਾਂ ਨੇ ਗੁਹਾਰ ਲਾਈ ਆ ਕਿ ਸਾਡਾ ਪਰਿਵਾਰ ਜਿਹੜਾ ਹੈ ਉਹ ਖੇਰੂ ਖੇਰੂ ਹੋ ਗਿਆ। ਸਾਡਾ ਬੱਚਾ ਇਕਲੌਤਾ ਬੱਚਾ ਸੀ, ਇੱਕ ਉਹਦਾ ਪਿੱਛੇ ਛੋਟਾ ਜਿਹਾ ਬੱਚਾ, ਉਹਦੇ ਵੀ ਗੋਲੀ ਲੱਗੀ ਸੀ। ਚਲੋ ਵਾਹਿਗੁਰੂ ਨੇ ਉਹਦੇ ਹੱਥ ਦੇ ਕੇ ਰੱਖ ਲਿਆ ਕਿ ਸਾਡਾ ਪਰਿਵਾਰ ਖਤਮ ਹੋ ਗਿਆ, ਇਕੱਲਾ ਬੇਟਾ ਸੀ ਸਾਡਾ। ਤੇ ਉਸ ਤੋਂ ਬਾਅਦ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਜਿਹੜੇ ਜਿਹੜੇ ਦੋਸ਼ੀ ਬਣਦੇ ਆ ਉਹਨਾਂ ਦੇ ਸਜ਼ਾ ਨਹੀਂ ਅਜੇ ਤੱਕ ਉਹਨਾਂ ਨੂੰ ਮਿਲੀ, ਅਜੇ ਤੱਕ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਈਆਂ ਜਿਨ੍ਹਾਂ ਦੇ ਪਰਚੇ ਦਰਜ ਹੋਏ ਆ। ਜਿਨ੍ਹਾਂ ਦੇ ਅਸੀਂ ਨਾਮ ਲੈਣਾ ਚਾਹੁੰਦੇ ਆ ਉਹਨਾਂ ਦੇ ਅਜੇ ਤੱਕ ਨਾਮਜ਼ਦ ਪਰਚਾ ਨਹੀਂ ਕੀਤਾ ਗਿਆ। ਉਹਦੇ ਲਈ ਸਾਡਾ ਸਾਥ ਦਿਓ, ਇਲਾਕੇ ਨੂੰ ਬੇਨਤੀ ਕੀਤੀ ਹੈ। ਉਸ ਤੋਂ ਬਾਅਦ ਆ ਜਿਹੜਾ ਕੱਲ੍ਹ ਐਸਐਸਪੀ ਸਾਹਿਬ ਕੋਲ ਗਏ ਸੀ, ਇਹਨਾਂ ਗੱਲਬਾਤ ਕੀਤੀ। ਉਸ ਤੋਂ ਬਾਅਦ ਅੱਜ 10 ਵਜੇ ਦਾ ਟਾਈਮ ਬਾਬੇ ਰਾਮਾ ਦੇ ਗੁਰਦੁਆਰਾ ਸਾਹਿਬ ਰੱਖਿਆ ਗਿਆ ਸੀ। ਅਸੀਂ ਚਾਹੁੰਦੇ ਸਾਂ ਵੀ ਉੱਥੇ ਬੈਠ ਕੇ ਜਿਹੜਾ ਇਸ ਮਸਲੇ ਦਾ ਹੱਲ ਕੀਤਾ ਜਾਵੇ। ਉੱਥੋਂ ਵਾਰ-ਵਾਰ ਮੀਟਿੰਗ ਕਰਨ ਦੇ ਬਾਵਜੂਦ ਪਹਿਲਾਂ ਮੰਨ ਜਾਂਦੇ ਆ ਸਤਪਾਲ ਸਿੰਘ ਵੀ ਅਸੀਂ ਠੀਕ ਆ, ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਨਾਮਜ਼ਦ ਕਰ ਲੈਂਦੇ ਆ। ਉਸ ਤੋਂ ਬਾਅਦ ਇਨਕੁਆਇਰੀ ਹੋ ਜੂਗੀ, ਇਨਕੁਆਇਰੀ ਵਿੱਚ ਜੇ ਸਾਬਤ ਹੋਣਗੇ ਤਾਂ ਠੀਕ ਆ, ਅਸੀਂ ਸਹਿਮਤ ਹੋ ਗਏ ਵੀ ਠੀਕ ਆ, ਇਨਕੁਆਇਰੀ ਦੇ ਵਿੱਚ ਜੇ ਸਾਬਤ ਹੋ ਜਾਊਗਾ ਤੇ ਪਰਚਾ ਦਰਜ ਠੀਕ ਆ, ਤੁਸੀਂ ਇੱਕ ਵਾਰੀ ਨਾਮਜ਼ਦ ਕਰ ਲਓ। ਉਸ ਤੋਂ ਬਾਅਦ ਆ ਮੁੜ ਕੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਅਸੀਂ ਉਹ ਏਐਸਆਈ ਆ ਜਿਹਨੂੰ ਬਚਾਉਣਾ ਚਾਹੁੰਦੇ ਆ ਲੜਕੇ ਦੇ ਮਾਮਾ ਜੀ। ਮੇਨ ਜਿੱਥੇ ਗੱਲ ਆ ਕੇ ਕੜੀ ਅੜਦੀ ਆ ਉਹ ਮਾਮਾ ਏਐਸਆਈ ਆ। ਏਐਸਆਈ ਦੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੋਣ ਦੇ ਕਾਰਨ ਇਹ ਉਹਨੂੰ ਬਚਾਉਣਾ ਚਾਹੁੰਦਾ, ਤਾਂ ਕਰਕੇ ਜਿਹੜਾ ਸਾਨੂੰ ਰੋਡ ਤੇ ਆ ਕੇ ਬੈਠਣਾ।
ਮਸਲਾ ਦਾਜ ਤੋਂ ਅੱਗੇ ਵਧਦਾ, ਜਿਹੜਾ ਘਰੇਲੂ ਜਿਹੜਾ ਕਲੇਸ਼ ਹੈ, ਇੱਥੋਂ ਤੱਕ ਨੌਬਤ ਆਉਂਦੀ ਕਿ ਜਾਂ ਹੋਰ ਕਾਰਨ ਹੁੰਦੇ?
ਇਹ ਪਰਿਵਾਰ ਦੇ ਦੱਸਣ ਮੁਤਾਬਕ ਆ ਜੀ, ਪਹਿਲਾਂ ਬੜੀ ਵਾਰ ਪੰਚਾਇਤਾਂ ਜੁੜ ਚੁੱਕੀਆਂ, ਪੰਚਾਇਤਾਂ ਜੁੜਨ ਦੇ ਵਿੱਚ ਵੀ ਇੱਕ ਦੂਜੇ ਨਾਲ ਬਹਿਸ ਬਸਾਈਆ ਮਾੜਾ ਮੋੜ ਚੱਲਦਾ ਰਿਹਾ, ਪਰ ਫੈਸਲਾ ਨਹੀਂ ਕੋਈ ਹੋ ਪਾਇਆ, ਕਿਉਂਕਿ ਪਰਿਵਾਰਕ ਰਿਲੇਸ਼ਨ ਸੀ, ਸਾਲਾ ਭਣਵਈਆ ਰਿਸ਼ਤਾ ਬਹੁਤ ਵੱਡਾ ਹੁੰਦਾ। ਜੇ ਆਪਾਂ ਗਿਣੀਏ ਵੀ ਇੱਕ ਆਪਾਂ ਧੀ ਦੇ ਕੇ ਪੁੱਤ ਬਣਾ ਲੈਣਾ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ। ਪਰ ਇੰਨਾ ਜਿਹੜਾ ਕਹਿਰ ਆ, ਇਹ ਬਹੁਤ ਮਾੜੀ ਗੱਲ ਆ ਵੀ ਇੰਨਾ ਕਹਿਰ ਜਿਹੜਾ ਵਰਤਾਉਣਾ ਠੀਕ ਆ, ਪਰਿਵਾਰਾਂ ਵਿੱਚ ਹੁੰਦਾ ਆਇਆ ਏ, ਜੇ ਨਹੀਂ ਆਣਾ ਬਣਾਉਂਦੀ ਤੇ ਅੱਡ ਅੱਡ ਜੋ ਤਲਾਕ ਹੋ ਜਾਂਦੇ ਆ, ਸਭ ਕੁਝ ਹੋ ਜਾਂਦਾ, ਪਰ ਗੋਲੀਆਂ ਚਲਾਉਣ ਵਾਲੀ ਏਡੀ ਮੰਦਭਾਗੀ ਘਟਨਾ ਜਿਹੜੀ ਆ ਇਹ ਨਹੀਂ ਸੀ ਹੋਣੀ ਚਾਹੀਦੀ। ਤੇ ਜੇ ਹੋਈ ਆ ਤੇ ਜਿਹੜੇ ਜਿਹੜੇ ਇਹਦੇ ਵਿੱਚ ਦੋਸ਼ੀ ਆ ਇਨਵੋਲਵ ਹੋਣੇ ਚਾਹੀਦੇ ਨੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰਿਵਾਰ ਨੂੰ ਜਿਹੜੇ ਆ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੀ ਮ੍ਰਿਤਕ ਦੇਹ ਪਈ ਆ ਉੱਥੇ, ਉਹਨੂੰ ਹੁਣ ਜਿਹੜਾ ਪਹਿਲਾਂ ਦਾ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਆ, ਹੁਣ ਉੱਥੇ ਗਲਣੀ ਸੜਨੀ ਨਹੀਂ ਚਾਹੀਦੀ, ਉਹਦਾ ਪ੍ਰੋਪਰ ਤੌਰ ਤੇ ਸੰਸਕਾਰ ਹੋ ਜਾਣਾ ਚਾਹੀਦਾ।
ਧੰਨਵਾਦ ਜੀ। ਸੋ ਜਗਤਾਰ ਸਿੰਘ ਜੱਲੇਵਾਲ ਜੀ, ਇਸ ਮੰਦਭਾਗੀ ਘਟਨਾ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬੜਾ ਦੁੱਖ ਜ਼ਾਹਿਰ ਕਰਦੇ ਹਾਂ ਕਿ ਪਰਿਵਾਰ ਨੂੰ ਅੱਜ 80 ਦਿਨ, 80 82 ਦਿਨ ਹੋ ਗਏ ਨੇ ਵੀ ਪਹਿਲੋਂ ਗੋਲੀਆਂ ਮਾਰੀਆਂ ਗਈਆਂ, ਮੁੜ ਕੇ ਹੁਣ ਦਾਬੇ ਤੇ ਦਾਬੇ ਮਾਰੇ ਗਏ ਨੇ ਪਰਿਵਾਰ ਨੂੰ। ਤੇ ਅੱਜ ਵੀ ਸਵੇਰ ਦਾ ਵੀ ਪ੍ਰਸ਼ਾਸਨ ਦੇ ਨਾਲ ਜਿਹੜੀ ਮੀਟਿੰਗ ਰੱਖੀ ਸੀ ਉਹ ਕਿਸੇ ਸਿਰੇ ਨਹੀਂ ਲੱਗੀ। ਹਾਰ ਕੇ ਸਾਨੂੰ ਸੜਕ ਜਾਮ ਕਰਨੀ ਪਈ। ਸਾਡਾ ਕੋਈ ਮਕਸਦ ਨਹੀਂ ਕਿ ਸੜਕ ਜਾਮ ਕਰਨਾ ਤੇ ਸੜਕ ਜਾਮ ਕਰਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ। ਬੱਚੇ ਛੋਟੇ ਛੋਟੇ ਬੱਚਿਆਂ ਦੀਆਂ ਬੱਸਾਂ ਜਿਹੜੀਆਂ ਨੇ ਉਹ ਵੀ ਆਵਾਜ਼ ਦਿੱਤੀ ਕਿ ਬੱਚਿਆਂ ਵਾਲੀਆਂ ਬੱਸਾਂ ਉਹ ਵੀ ਕੱਢੀਆਂ ਜਾਣਗੀਆਂ। ਜੇ ਕੋਈ ਮਰੀਜ਼ ਆਉਂਦਾ ਐਮਰਜੈਂਸੀ, ਉਹਨੂੰ ਵੀ ਆ ਰਾਹ ਰੱਖਿਆ ਆਰਜੀ ਵੀ ਉਹਨੂੰ ਕੱਢਿਆ ਜਾਵੇਗਾ।
ਪ੍ਰਧਾਨ ਜੀ, ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਤਾਂ ਡੈੱਡ ਬਾਡੀ ਉਹਦੇ ਘਰੇ ਪਈ ਏ ਲੜਕੇ ਦੀ। ਜੇ ਅਗਲਾ ਐਕਸ਼ਨ ਇਹੋ ਹੀ ਏ ਕਿ ਡੈੱਡ ਬਾਡੀ ਕੱਲ੍ਹ ਨੂੰ ਫਿਰ ਇੱਥੇ ਲਿਆਈ ਜਾਵੇਗੀ, ਬੀਬੀਆਂ ਵੀ ਲਿਆਂਦੀਆਂ ਜਾਣਗੀਆਂ। ਲਿਆਣ ਕੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਇਹੋ ਜਿਹਾ ਨੱਕ 'ਚ ਦਮ ਕਰਾਂਗੇ, ਯਾਦ ਰੱਖਣਗੇ। ਤੇ ਜਿਹੜੇ ਉਹਦੀ ਡੈੱਡ ਬਾਡੀ ਖਰਾਬ ਹੋਈ ਜਾਂ ਕੋਈ ਡੈੱਡ ਬਾਡੀ ਨੂੰ ਨੁਕਸਾਨ ਪਹੁੰਚਿਆ, ਉਹ ਐਸਐਚਓ ਦਾ ਪਰਚਾ ਬਾਈ ਨੇਮ ਅਸੀਂ ਪਰਚਾ ਮੰਗਾਂਗੇ ਕੱਲ੍ਹ ਨੂੰ, ਫਿਰ ਇਹਨਾਂ ਨੂੰ ਉਹ ਵੀ ਕਰਨਾ ਪੈਣਾ।
ਇੱਥੇ ਅਸੀਂ ਥਾਣੇ ਮੂਹਰੇ ਮੌਜੂਦ ਹਾਂ, ਆਰਿਫ਼-ਕੇ ਥਾਣੇ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤਹਿਸੀਲ ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈ। ਸੋ ਬੀਤੇ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰਦੀ, ਇੱਕ ਨੌਜਵਾਨ ਦੀ ਮੌਤ ਹੁੰਦੀ ਹੈ। ਉਸ ਚੀਜ਼ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੁਆਰਾ, ਪਰਿਵਾਰ, ਸੰਗੀ ਸਾਥੀਆਂ ਦੁਆਰਾ ਔਰ ਇਲਾਕੇ ਪਿੰਡ ਦੁਆਰਾ ਜਿਹੜਾ ਇੱਥੇ ਧਰਨਾ ਲਗਾਇਆ ਗਿਆ। ਸੋ ਅਗਲੀਆਂ ਤਸਵੀਰਾਂ ਤੁਹਾਡੇ ਨਾਲ ਜਲਦ ਸ਼ੇਅਰ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਇਹ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ, ਕੀ ਕਾਰਨ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਦਿੱਤਾ ਜਾ ਰਿਹਾ ਵਾ?
ਇਹ ਜੀ ਕੁਝ ਦਿਨ ਪਹਿਲਾਂ ਹੀ ਮੈਂ ਇੱਥੇ ਜੁਆਇਨਿੰਗ ਕੀਤੀ ਹੈ, ਪਰ ਮੇਰੇ ਤੋਂ ਆਉਣ ਤੋਂ ਪਹਿਲਾਂ ਹੀ ਮੁਕੱਦਮਾ ਨੰਬਰ 38 ਮਿਤੀ 15/5/25 ਨੂੰ ਇਹ ਦਰਜ ਹੋਇਆ ਸੀ। ਇਹ 307 ਆਈਪੀਸੀ ਦਾ ਦਰਜ ਸੀ, ਪਰੰਤੂ ਇਹ ਜਿਹੜਾ ਇੰਜਰਡ ਸੀ, ਇਹਦੀ ਦੌਰਾਨੇ ਇਲਾਜ 3/8 ਨੂੰ ਮੌਤ ਹੋ ਗਈ ਸੀ। ਉਹਦੇ ਵਿੱਚ ਮੈਂ 307 ਆਈਪੀਸੀ 'ਚ ਮੇਰੇ ਵੱਲੋਂ ਵਾਧਾ ਜੁਰਮ 302 ਆਈਪੀਸੀ ਦਾ ਮੈਂ ਕਰਤਾ ਸੀ। ਹੁਣ ਇਹਨਾਂ ਦੇ ਵਿਰੁੱਧ ਇਹ ਕਹਿ ਰਹੇ ਨੇ ਮਦਈ ਪਾਰਟੀ ਵੀ ਸਾਡੇ ਹੋਰ ਵੀ ਦੋਸ਼ੀ ਨੇ, ਪਰ ਬਾਈ ਨੇਮ ਕੋਈ ਦੋਸ਼ੀ ਨਹੀਂ ਨਾ ਉਸ ਟਾਈਮ ਲਿਖਾਇਆ। ਪਰ ਮੈਂ ਫਿਰ ਵੀ ਜਿਹੜੇ ਇਹ ਦੋਸ਼ੀ ਕਹਿ ਰਹੇ ਨੇ, ਜੇ ਸਫਾ ਮਿਸਲ ਤੇ ਉਹਨਾਂ ਦੇ ਖਿਲਾਫ ਕੋਈ ਸ਼ਹਾਦਤ ਆਉਂਦੀ ਹੈ, ਤੱਥਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਜਿਹੜਾ ਦੋਸ਼ੀ ਪਾਇਆ ਗਿਆ, ਉਹਨੂੰ ਅਰੈਸਟ ਕਰਕੇ ਸਲਾਖਾਂ ਹੇਠ ਦਿੱਤਾ ਜਾਏਗਾ।
ਕੋਈ ਇਹਨਾਂ ਨਾਲ ਗੱਲਬਾਤ ਕੋਈ ਹੋਈ?
ਇਹਨਾਂ ਨਾਲ ਗੱਲਬਾਤ ਹੋ ਰਹੀ ਏ, ਇਹਨਾਂ ਨਾਲ ਗੱਲਬਾਤ ਹੋਈ ਵੀ ਏ, ਅਫਸਰ ਵੀ ਸਾਡੇ ਸੀਨੀਅਰ ਆਏ ਹੋਏ ਨੇ। ਬਾਕੀ ਕੋਈ ਨਹੀਂ, ਫਿਰ ਵੀ ਇਹਨਾਂ ਦੀ ਪੂਰੀ ਤੱਥਾਂ ਦੇ ਆਧਾਰ ਤੇ ਕਾਰਵਾਈ ਕਰਾਂਗੇ ਜੀ। ਜੋ ਅਸਲੀਅਤ ਹੋਏਗੀ, ਸਾਹਮਣੇ ਆਏਗੀ।